ਜਿਹੜੀਆਂ ਕਾਜੂ ਵਾਲੀਆਂ ਪਲੇਟਾਂ ਤੁਸੀਂ ਘਰੇ ਰੱਖੀ ਬੈਠੇ ਹੋ, ਜਿਹੜੀ ਵੀ ਕਾਜੂ ਵਾਲੀ ਪਲੇਟ 'ਚ ਕਿਸੇ ਅਕਾਲੀ ਨੇ, ਕਿਸੇ ਕਾਂਗਰਸੀ ਨੇ, ਕਿਸੇ ਝਾੜੂ ਵਾਲੇ ਨੇ ਕਾਜੂ ਚੱਕ ਕੇ ਖਾਧਾ, ਉਹਨੂੰ ਚੁੱਲ੍ਹੇ 'ਚ ਡਾਹ ਦਿਓ। ਤੁਹਾਡਾ ਜਵਾਕ ਕਿਤੇ ਉਹਨਾਂ ਦਾ ਜੂਠਾ ਨਾ ਖਾ ਲੇ। ਬਹੁਤ ਸਾਰੇ ਨਵੇਂ-ਨਵੇਂ ਭਗਤ ਬਣੇ ਆ, ਜਿਨ੍ਹਾਂ ਨੂੰ ਆਮ ਭਗਵੰਤ ਮਾਨ ਦੀ ਫੋਟੋ ਜਿੰਨਾ ਚਿਰ ਉਹ ਦੇਖ ਕੇ ਨਹੀਂ ਪੈਂਦੇ, ਓਨਾ ਚਿਰ ਨੀਂਦ ਨਹੀਂ ਆਉਂਦੀ ਹੋਣੀ। ਹੁਣ ਸਾਡਾ ਜ਼ੋਰ ਲੱਗੂਗਾ ਕਿ ਅਸੀਂ ਬੌਂਕਰ ਵਾਲੇ ਨਹੀਂ ਜਿੱਤਣ ਦੇਣੇ, ਦੂਜਾ ਤੀਜਾ ਜਿਹੜਾ ਮਰਜ਼ੀ ਜਿੱਤ ਜੇ। ਮੁੱਖ ਮੰਤਰੀ ਨੂੰ ਇੱਕ ਬੇਨਤੀ ਹੈ, ਜਾਂ ਤਾਂ ਇਹ ਫੈਕਟਰੀ ਬੰਦ ਕਰਾ ਤੇ ਜਾਂ ਇਹੋ ਜਿਹੀ ਇੱਕ ਫੈਕਟਰੀ ਆਪਦੇ ਪਿੰਡ ਸਤੌਜ ਵੀ ਲੈ ਕੇ ਜਾ। ਤੇਰੇ ਲੋਕ ਤੇਰੇ ਨਾਲ ਕੀ ਸਵਾਲ ਜਵਾਬ ਕਰਨਗੇ, ਤੈਨੂੰ ਪਤਾ ਲੱਗੂਗਾ। ਜਿੱਦਣ ਭਗਵੰਤ ਮਾਨ ਤੁਹਾਡੇ ਪਿੰਡ ਬੋਲਿਆ ਸੀ ਨਾ, ਤੇ ਮਗਰ ਉਹਦੀ ਕੁਰਸੀ ਤੇ ਖੜਾ ਸੀ, ਉਹ ਕੁਰਸੀ ਤੇ, ਯਾਦ ਹੈ? ਯਾਦ ਹੈ ਜਿਮਨੀ ਚੋਣ ਵੇਲੇ ਕੁਰਸੀ ਤੇ ਖੜਾ ਸੀ ਖੂਹ ਕੋਲੇ, ਤੇ ਮੈਂ ਮਗਰੋਂ ਕੁਰਸੀ ਫੜੀ ਸੀ ਕਿਤੇ ਡਿੱਗ ਨਾ ਪਵੇ। ਤੇ ਉਦੋਂ ਕਿਉਂ ਆਉਂਦੇ ਸੀ ਸਾਡੇ ਪਿੰਡਾਂ 'ਚ? ਤੇ ਹੁਣ ਉਹਨੂੰ ਪਤਾ ਨਹੀਂ ਲੱਗਦਾ ਵੀ ਸਾਡੇ ਫੇਫੜੇ ਉਹ ਜ਼ਹਿਰੀਲੀ ਫੈਕਟਰੀ ਦੇ ਧੂਏ ਨਾਲ ਖਰਾਬ ਹੋ ਰਹੇ ਐ। ਮੈਂ ਤੁਹਾਨੂੰ ਕਿਹਾ ਕਿ ਇਹਨਾਂ ਦੀਆਂ ਫੋਟੋਆਂ ਜਿਹੜੀਆਂ ਘਰਾਂ 'ਚ ਲਾਈ ਬੈਠੋ, ਚੁੱਲ੍ਹਿਆਂ 'ਚ ਡਾਹ ਦਿਓ। ਇਹ ਤੁਹਾਡੀਆਂ ਨਸਲਾਂ ਦੇ ਕਾਤਲ ਐ। ਮੇਰੇ ਨਾਲ ਕਦੇ ਸ਼ੁੱਕਰਵਾਰ ਨੂੰ, ਕਦੇ ਮੰਗਲਵਾਰ ਨੂੰ ਮੇਰੀ ਲੈਬੋਰਟਰੀ ਏਮਸ ਦੇ ਸਾਹਮਣੇ ਕਦੇ ਆਇਓ। 6 ਮਹੀਨਿਆਂ ਦੇ ਬੱਚਿਆਂ ਨੂੰ ਲੀਵਰ ਦਾ ਕੈਂਸਰ ਹੈ, 6-6 ਮਹੀਨਿਆਂ ਦੇ ਜਵਾਕਾਂ ਨੂੰ। ਆਹ ਹਾਲਾਤ ਸਾਡੇ ਪੰਜਾਬ ਦੇ ਇਹਨਾਂ ਨੇ ਬਣਾਤੇ। ਬਹੁਤ ਹੀ ਸਤਿਕਾਰਯੋਗ ਕਮਾਲੂ ਪਿੰਡ ਦੀ ਸਮੁੱਚੀ ਸਾਧ ਸੰਗਤ ਤੇ ਦੂਰੋਂ ਨੇੜਿਓਂ ਪਿੰਡਾਂ ਤੋਂ ਜਿੰਨੀ ਵੀ ਸੰਗਤ ਚੱਲ ਕੇ ਆਈ ਹੈ, ਪੰਚਾਇਤਾਂ ਚੱਲ ਕੇ ਆਈਆਂ ਨੇ, ਸਭ ਤੋਂ ਪਹਿਲਾਂ ਇੱਕ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿਚਕਾਰ ਬਹੁਤ ਨਾਮਚੀਨ ਹਸਤੀਆਂ ਵੀ ਪਹੁੰਚੀਆਂ ਨੇ, ਜਿਨ੍ਹਾਂ ਨੂੰ ਅੱਜ ਪੰਜਾਬ ਦੇ ਵਿੱਚ ਕੋਈ ਨਹੀਂ ਇਹੋ ਜਿਹਾ ਜਿਹੜਾ ਨਹੀਂ ਜਾਣਦਾ। ਜਿਹੜੇ ਇਨਸਾਨ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਅੱਜ ਪਿੰਡ ਪਿੰਡ, ਸੱਥ ਸੱਥ ਜਾ ਕੇ ਸਾਨੂੰ ਜਗਾ ਰਹੇ ਆ ਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਦੋਸਤੋ, ਭਾਨਾ ਸਿੰਘ ਸਿੱਧੂ ਵੀ ਪਹੁੰਚ ਰਹੇ ਆ, ਹੋਰ ਵੀ ਬੁਲਾਰਿਆਂ ਨੇ ਬੋਲਣਾ ਹੈ ਤੇ ਆਰਾਮ ਨਾਲ ਬੈਠ ਕੇ ਆਪਾਂ ਜਿੰਨਾ ਸਮਾਂ ਇਹ ਧਰਨਾ ਚੱਲਣਾ ਹੈ, ਓਨਾ ਸਮਾਂ ਹਾਜ਼ਰੀ ਲਵਾਈਏ, ਕਿਉਂਕਿ ਇਹ ਲੜਾਈ ਬਹੁਤ ਲੰਮੀ ਹੈ। ਇਹ ਲੜਾਈ ਇੱਕ ਦਿਨ ਦੇ ਵਿੱਚ ਜਿੱਤਣ ਵਾਲੀ ਨਹੀਂ। ਸਾਡੇ ਹਿੱਸੇ ਦੀਆਂ ਨੌਕਰੀਆਂ ਦੂਸਰੇ ਸੂਬਿਆਂ ਦੇ ਨੌਜਵਾਨਾਂ ਨੂੰ ਦਿੱਤੀਆਂ ਜਾ ਰਹੀਆਂ। ਸਾਡੇ ਹਿੱਸੇ ਦਾ ਪਾਣੀ ਦੂਸਰੇ ਸੂਬਿਆਂ ਨੂੰ ਦਿੱਤਾ ਜਾ ਰਿਹਾ ਹੈ। ਸਾਡੇ ਉੱਤੇ ਆ ਕੇ ਦਿੱਲੀ ਤੋਂ ਧਾੜਵੀ ਜਿਹੜੇ ਆ, ਉਹ ਰਾਜ ਕਰ ਰਹੇ ਆ। ਤੇ ਜੇਕਰ ਸਮੇਂ ਦੀਆਂ ਸਰਕਾਰਾਂ ਦੋਸ਼ੀ ਨੇ, ਤਾਂ ਅਸੀਂ ਵੀ ਬਹੁਤ ਵੱਡੇ ਦੋਸ਼ੀ ਹਾਂ, ਕਿਉਂਕਿ ਬਾਈ ਨੇ ਕਿਹਾ ਕਿ ਹੁਣ ਸਾਡਾ ਜ਼ੋਰ ਲੱਗੂਗਾ ਕਿ ਅਸੀਂ ਬੌਂਕਰ ਵਾਲੇ ਨਹੀਂ ਜਿੱਤਣ ਦੇਣੇ, ਦੂਜਾ ਤੀਜਾ ਜਿਹੜਾ ਮਰਜ਼ੀ ਜਿੱਤ ਜੇ। ਤੁਸੀਂ ਇਮਾਨਦਾਰੀ ਨਾਲ ਇੱਥੇ ਹੱਥ ਧਰ ਕੇ ਦੱਸ ਦਿਓ, ਤੁਹਾਡਾ ਜ਼ੋਰ ਐਂ ਲੱਗੂਗਾ। ਬਹੁਤ ਸਾਰੇ ਬੰਦੇ ਅੱਜ ਇੱਥੇ ਵੀ ਸ਼ਾਮਲ ਹੋਣਗੇ, ਜਿਨ੍ਹਾਂ ਨੂੰ ਕੈਪਟਨ ਦੀ ਫੋਟੋ ਜੇਬ 'ਚ ਪਾਏ ਬਿਨਾਂ ਰਾਤ ਨੂੰ ਨੀਂਦ ਨਹੀਂ ਆਉਂਦੀ। ਬਹੁਤ ਸਾਰੇ ਇਨਸਾਨ ਇੱਥੇ ਅੱਜ ਵੀ ਹੋਣਗੇ, ਜਿਨ੍ਹਾਂ ਨੂੰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕੰਡੇ ਬੀਜੇ ਆ ਸਾਰੇ, ਉਹਦੀ ਫੋਟੋ ਜੇਬ 'ਚ ਪਾਏ ਬਿਨਾਂ ਰਾਤ ਨੂੰ ਨੀਂਦ ਨਹੀਂ ਆਉਂਦੀ ਹੋਣੀ। ਬਹੁਤ ਸਾਰੇ ਨਵੇਂ-ਨਵੇਂ ਭਗਤ ਬਣੇ ਆ, ਜਿਨ੍ਹਾਂ ਨੂੰ ਆਮ ਭਗਵੰਤ ਮਾਨ ਦੀ ਫੋਟੋ ਜਿੰਨਾ ਚਿਰ ਉਹ ਦੇਖ ਕੇ ਨਹੀਂ ਪੈਂਦੇ, ਓਨਾ ਚਿਰ ਨੀਂਦ ਨਹੀਂ ਆਉਂਦੀ ਹੋਣੀ। ਪਰ ਮੈਂ ਇਸ ਮੋਰਚੇ ਵਿੱਚ ਅਸੀਂ ਕਈ ਵਾਰੀ ਆ ਕੇ ਗਏ ਆ, ਇਮਾਨਦਾਰੀ ਨਾਲ ਦੱਸਿਓ, ਆਹ ਰਿਫਾਈਨਰੀ ਲੱਗੀ ਸੀ ਬਾਦਲ ਸਰਕਾਰ ਦੇ ਵਿੱਚ, ਬੀਜੇਪੀ ਦੀ ਸਰਕਾਰ ਦੇ ਵਿੱਚ, ਕਿੰਨੇ ਵਾਰੀ ਕਣਕਵਾਲ ਪਿੰਡ ਦਾ ਸਰਵੇ ਹੋ ਗਿਆ ਕਿ ਤੁਹਾਨੂੰ ਪਿੰਡ ਇੱਥੋਂ ਚੱਕ ਕੇ ਕਿਤੇ ਹੋਰ ਵਸਾਵਾਂਗੇ? ਵਸ ਗਿਆ ਪਿੰਡ? ਇੱਥੇ ਹੀ ਮੈਨੂੰ ਲੱਗਦਾ ਜ਼ਮੀਨ ਦੀ ਮਿਣਤੀ ਕੀਤੀ ਸੀ ਤੁਹਾਡੇ ਪਿੰਡਾਂ ਦੇ ਲਵੇ। ਕਿੰਨਾ ਜ਼ੋਰ ਲੱਗਿਆ। ਆਹੀ ਅਕਾਲੀ ਆਏ, ਕਹਿੰਦੇ ਸਾਡੀ ਸਰਕਾਰ ਬਣ ਜਾਣ ਦਿਓ। ਕਾਂਗਰਸੀ ਆਏ, ਕਹਿੰਦੇ ਸਾਡੀ ਸਰਕਾਰ ਬਣ ਜਾਣ ਦਿਓ। ਆ ਝਾੜੂ ਵਾਲੇ ਆਏ, ਕਹਿੰਦੇ ਸਾਡੀ ਸਰਕਾਰ ਬਣ ਜਾਣ ਦਿਓ। ਇਹਨਾਂ ਦਾ ਮਕਸਦ ਸਿਰਫ ਤੇ ਸਿਰਫ ਸਰਕਾਰ ਬਣਾਉਣਾ ਹੈ, ਤੁਹਾਡੇ ਨਾਲ ਇਹਨਾਂ ਦਾ ਕੋਈ ਸਰੋਕਾਰ ਨਹੀਂ। ਨੌਕਰੀਆਂ ਦੀ ਗੱਲ ਜੇ ਮੈਂ ਕਰਾਂ, 15-20 ਸਾਲ ਤੋਂ ਅਸੀਂ ਨੌਜਵਾਨਾਂ ਦੇ ਰੁਜ਼ਗਾਰ ਦੀ ਲੜਾਈ ਲੜ ਰਹੇ ਹਾਂ। ਕੈਪਟਨ ਸਰਕਾਰ ਦੇ ਵਿੱਚ ਕੈਪਟਨ ਦਾ ਪ੍ਰਿੰਸੀਪਲ ਸੈਕਟਰੀ ਸੀ ਸੁਰੇਸ਼ ਕੁਮਾਰ, ਤੇ ਮੈਨੂੰ ਇੱਥੋਂ ਨੌਜਵਾਨਾਂ ਨੇ ਸਪੈਸ਼ਲ ਭੇਜਿਆ, ਕਹਿੰਦੇ ਅੱਜ ਮੀਟਿੰਗ ਹੈ ਸੁਰੇਸ਼ ਕੁਮਾਰ ਨਾਲ, ਬਾਈ ਤਜਿੰਦਰ ਗੱਲ ਕਰਨੀ ਹੈ। ਮੈਂ ਕਿਹਾ ਦੱਸੋ। ਕਹਿੰਦੇ ਗੱਲ ਕਰਨੀ ਹੈ ਕਿ ਸਾਡੇ ਸੂਬੇ ਦੀਆਂ ਨੌਕਰੀਆਂ ਸਾਡੇ ਸੂਬੇ ਦੇ ਨੌਜਵਾਨਾਂ ਨੂੰ ਦਿੱਤੀਆਂ ਜਾਣ।
ਤੇ ਉਸ ਲਈ ਮੈਨੂੰ ਪੂਰਾ ਪ੍ਰਪੇਅਰ ਕਰਕੇ ਭੇਜਿਆ ਕਿ ਉਹ ਕ੍ਰਾਈਟੀਰੀਆ ਦੀ ਗੱਲ ਕਰਨਗੇ। ਤਾਂ ਤੁਸੀਂ ਕੀ ਕਹਿਣਾ ਹੈ? ਜਦੋਂ ਅਸੀਂ ਮੀਟਿੰਗ ਦੇ ਵਿੱਚ ਪੰਜਾਬ ਭਵਨ ਗਏ ਤੇ ਮੈਂ ਪਹਿਲਾਂ ਹੀ ਸਵਾਲ ਕੀਤਾ, ਮੈਂ ਕਿਹਾ, ਸੈਕਟਰੀ ਸਾਹਿਬ, ਸਾਡੇ ਸੂਬੇ ਦੀਆਂ ਨੌਕਰੀਆਂ ਤੇ ਸਾਡੇ ਸੂਬੇ ਦੇ ਨੌਜਵਾਨਾਂ ਦਾ ਹੱਕ ਹੈ। ਪੰਜਾਬ ਦੀਆਂ ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਮਿਲਣੀਆਂ ਚਾਹੀਦੀਆਂ। ਤੇ ਉਹਦਾ ਜਵਾਬ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਤਾ ਕੀ ਕਹਿੰਦਾ? ਕਹਿੰਦਾ, ਮੈਂ ਤਾਂ ਆਪ ਹਰਿਆਣੇ ਦਾ ਤੇ ਹੁਣ ਸਾਰੇ ਦਿੱਲੀ ਦੇ ਐ। ਤੁਸੀਂ ਉਹ ਸੋਚ ਸਕਦੇ ਹੋ ਵੀ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਜਾਣਗੀਆਂ? ਤਾਂ ਸਾਨੂੰ ਲਾਮਬੰਦ ਹੋਣਾ ਪਊਗਾ। ਸਾਨੂੰ ਜਿਹੜੀਆਂ ਕਾਜੂ ਵਾਲੀਆਂ ਪਲੇਟਾਂ ਤੁਸੀਂ ਘਰੇ ਰੱਖੀ ਬੈਠੇ ਹੋ, ਜਿਹੜੀ ਵੀ ਕਾਜੂ ਵਾਲੀ ਪਲੇਟ 'ਚ ਕਿਸੇ ਅਕਾਲੀ ਨੇ, ਕਿਸੇ ਕਾਂਗਰਸੀ ਨੇ, ਕਿਸੇ ਝਾੜੂ ਵਾਲੇ ਨੇ ਕਾਜੂ ਚੱਕ ਕੇ ਖਾਧਾ, ਉਹਨੂੰ ਚੁੱਲ੍ਹੇ 'ਚ ਡਾਹ ਦਿਓ। ਤੁਹਾਡਾ ਜਵਾਕ ਕਿਤੇ ਉਹਨਾਂ ਦਾ ਜੂਠਾ ਨਾ ਖਾ ਲੇ। ਉਹ ਅਸੀਂ ਤਾਂ ਉਹ ਆ, ਬਾਈ ਲੱਖਾ ਵੀ ਕਹਿੰਦਾ ਹੁੰਦਾ ਹੈ ਕਿ ਸਾਡੇ ਲੋਕ ਇੰਨੇ ਕੁ ਨਾਲ ਵਿਰ ਜਾਂਦੇ ਐ। ਇੱਥੋਂ ਨਾਲ ਗਵਾਂਢੀ ਹਲਕੇ ਦਾ ਇੱਕ ਐਮਐਲਏ ਹੈ, ਜਾਣਦੇ ਹੋ ਮੋਫਰ? ਕਹਿੰਦੇ ਉਹ ਜਦੋਂ ਪਿੰਡਾਂ 'ਚ ਜਾਂਦਾ ਹੈ ਨਾ, ਸ਼ਾਮ ਨੂੰ ਕਿਸੇ ਮੋਟਰ ਤੇ ਲੰਘਿਆ ਜਾਂਦਾ ਹੁੰਦਾ ਹੈ, ਕੋਈ ਸਾਡਾ ਕੋਈ ਜ਼ਿਮੀਂਦਾਰ ਭਰਾ ਪੈਗ ਪੁੱਗ ਲਾਈ ਜਾਂਦਾ ਹੁੰਦਾ ਹੈ, ਕੋਲੇ ਬਾਟੀ ਹੁੰਦੀ ਹੈ ਆਪਣੇ ਬਾਟੀ ਖੇਤਾਂ 'ਚ, ਉਹਦੇ 'ਚ ਹੀ ਪਾ ਕੇ ਅਗਲਾ ਮਾੜਾ ਮੋਟਾ ਪੈਗ ਲਾਉਂਦਾ ਹੈ ਤੇ ਉਹ ਕਹਿੰਦੇ ਖੜ ਜਾਂਦਾ ਹੈ। ਖੜ ਜਾਂਦਾ ਜਦੋਂ ਉਹਨੂੰ ਕਹਿ ਦਿੰਦਾ, ਗੁਰਨਾਮ ਸਿਆਂ, ਤੇਰੇ ਵਾਲੀ ਬਾਟੀ 'ਚ ਹੀ ਮੈਨੂੰ ਪਾ ਦੇ। ਉਹਦੇ ਵਾਲੀ ਬਾਟੀ 'ਚ ਦਾਰੂ ਪੀ ਜਾਂਦਾ। ਕਹਿੰਦੇ ਸਾਡੇ ਪਿੰਡ ਵਾਲੇ ਮੁੜ ਕੇ ਉਹ ਬਾਟੀ ਧੋਂਦੇ ਹੀ ਨਹੀਂ, ਸਾਂਭ ਕੇ ਰੱਖ ਦਿੰਦੇ ਆ। ਕਹਿੰਦੇ ਇਹ ਤਾਂ ਮੋਫਰ ਸਾਹਿਬ ਦੀ ਜੂਠੀ ਹੈ ਵੀ ਇਹਨੂੰ ਸੀਸੇ 'ਚ ਡਡਾ ਲਓ। ਆਹ ਸਾਡੀ ਸੋਚ ਹੈ, ਆਹ ਸੋਚ ਹੈ ਸਾਡੀ। ਮੈਂ ਤੁਹਾਨੂੰ ਕਿਹਾ ਕਿ ਇਹਨਾਂ ਦੀਆਂ ਫੋਟੋਆਂ ਜਿਹੜੀਆਂ ਘਰਾਂ 'ਚ ਲਾਈ ਬੈਠੇ ਹੋ, ਚੁੱਲ੍ਹਿਆਂ 'ਚ ਡਾਹ ਦਿਓ। ਇਹ ਤੁਹਾਡੀਆਂ ਨਸਲਾਂ ਦੇ ਕਾਤਲ ਹੈ। ਮੇਰੇ ਨਾਲ ਕਦੇ ਸ਼ੁੱਕਰਵਾਰ ਨੂੰ, ਕਦੇ ਮੰਗਲਵਾਰ ਨੂੰ ਮੇਰੀ ਲੈਬੋਰਟਰੀ ਐਮਸ ਦੇ ਸਾਹਮਣੇ ਕਦੇ ਆਇਓ। 6 ਮਹੀਨਿਆਂ ਦੇ ਬੱਚਿਆਂ ਨੂੰ ਲੀਵਰ ਦਾ ਕੈਂਸਰ ਹੈ, 6-6 ਮਹੀਨਿਆਂ ਦੇ ਜਵਾਕਾਂ ਨੂੰ। ਆਹ ਹਾਲਾਤ ਸਾਡੇ ਪੰਜਾਬ ਦੇ ਇਹਨਾਂ ਨੇ ਬਣਾਤੇ। ਤੇ ਤੁਸੀਂ ਕਿਹੜੀਆਂ ਫੋਟੋਆਂ ਚੱਕੀ ਫਿਰਦੇ ਹੋ, ਕਿਹੜੇ ਹਾਰ ਚੱਕੀ ਫਿਰਦੇ ਹੋ? ਕਈ ਤਾਂ ਹੁਣ ਜੇ ਕਿਸੇ ਨੂੰ ਫੋਨ ਆ ਗਿਆ ਨਾ ਕਿਸੇ ਲੀਡਰ ਦਾ ਵੀ ਅੱਜ ਤੂੰ ਵੀ ਧਰਨੇ 'ਚ ਬੈਠਾ ਸੀ, ਤੇ ਮਿੰਨ ਮਿੰਨ ਕਰਨ ਲੱਗ ਜਾਣਗੇ, ਮੈਨੂੰ ਤਾਂ ਜੀ ਫਲਾਨਾ ਲੈ ਗਿਆ, ਮੈਨੂੰ ਤਾਂ ਜੀ ਬਸ ਪਤਾ ਹੀ ਨਹੀਂ ਕੀ, ਉੱਤੇ ਜਿਵੇਂ ਪਹਾੜ ਡਿੱਗ ਪੈਂਦਾ ਹੁੰਦਾ ਹੈ। ਕਾਹਦਾ ਡਰ ਹੈ ਸਾਨੂੰ? ਆ ਬਾਈ ਬੈਠਾ ਰਾਜੂ, ਇਹਨਾਂ ਦੇ ਪਿੰਡ 10 ਵਾਰੀ ਅਸੀਂ ਬੋਲ ਕੇ ਆਏ ਆ। ਇੱਕ ਪੁਲ ਹੈ, ਭੀੜਾ ਜਿਹਾ ਪੁਲ, ਤੇ ਹਜੇ ਤੱਕ ਨਹੀਂ ਬਣਿਆ। 100 ਸਾਲ ਹੋ ਗਿਆ ਹੋਣਾ ਬਣੇ ਨੂੰ। ਉੱਥੋਂ ਦੀ ਹਰਸਿਮਰਤ ਕੌਰ ਬਾਦਲ ਵੀ ਲੰਘੀ ਹੋਣੀ ਆ, ਉੱਥੋਂ ਦੀ ਪ੍ਰਕਾਸ਼ ਸਿੰਘ ਬਾਦਲ ਵੀ ਲੰਘਿਆ ਹੋਊ, ਉੱਥੋਂ ਦੀ ਕੈਪਟਨ ਅਮਰਿੰਦਰ ਸਿੰਘ ਵੀ ਲੰਘਿਆ, ਉੱਥੋਂ ਦੀ ਰਾਹੁਲ ਗਾਂਧੀ ਵੀ ਲੰਘਿਆ, ਉੱਥੋਂ ਦੀ ਭਗਵੰਤ ਮਾਨ ਵੀ ਲੰਘਿਆ। ਤੁਹਾਡੇ ਪਿੰਡ ਵਾਲਾ ਖੂਹ ਤਾਂ ਕਮਾਲੂ ਵਾਲਿਓ ਮੇਰੇ ਹਜੇ ਵੀ ਯਾਦ ਹੈ। ਜਿੱਦਣ ਭਗਵੰਤ ਮਾਨ ਤੁਹਾਡੇ ਪਿੰਡ ਬੋਲਿਆ ਸੀ ਨਾ, ਤੇ ਮਗਰ ਉਹਦੀ ਕੁਰਸੀ ਤੇ ਖੜਾ ਸੀ, ਉਹ ਕੁਰਸੀ ਤੇ, ਯਾਦ ਹੈ? ਯਾਦ ਹੈ ਜਿਮਨੀ ਚੋਣ ਵੇਲੇ ਕੁਰਸੀ ਤੇ ਖੜਾ ਸੀ ਖੂਹ ਕੋਲੇ, ਤੇ ਮੈਂ ਮਗਰੋਂ ਕੁਰਸੀ ਫੜੀ ਸੀ ਕਿਤੇ ਡਿੱਗ ਨਾ ਪਵੇ। ਤੇ ਉਦੋਂ ਕਿਉਂ ਆਉਂਦੇ ਸੀ ਸਾਡੇ ਪਿੰਡਾਂ 'ਚ? ਤੇ ਹੁਣ ਉਹਨੂੰ ਪਤਾ ਨਹੀਂ ਲੱਗਦਾ ਵੀ ਸਾਡੇ ਫੇਫੜੇ ਉਹ ਜ਼ਹਿਰੀਲੀ ਫੈਕਟਰੀ ਦੇ ਧੂਏ ਨਾਲ ਖਰਾਬ ਹੋ ਰਹੇ ਐ। ਹੁਣ ਉਹਨੂੰ ਪਤਾ ਨਹੀਂ ਲੱਗਦਾ ਵੀ 50 ਦਿਨ ਦੇ ਕਰੀਬ ਸਮਾਂ ਹੋ ਗਿਆ, ਅੱਜ ਕਮਾਲੂ ਦੇ ਲੋਕ ਫੈਕਟਰੀ ਬੰਦ ਕਰਾਉਣ ਵਾਸਤੇ ਬੈਠੇ ਐ। ਮੁੱਖ ਮੰਤਰੀ ਨੂੰ ਇੱਕ ਬੇਨਤੀ ਹੈ, ਜਾਂ ਤਾਂ ਇਹ ਫੈਕਟਰੀ ਬੰਦ ਕਰਾ ਤੇ ਜਾਂ ਇਹੋ ਜਿਹੀ ਇੱਕ ਫੈਕਟਰੀ ਆਪਦੇ ਪਿੰਡ ਸਤੌਜ ਵੀ ਲੈ ਕੇ ਜਾ। ਤੇਰੇ ਲੋਕ ਤੇਰੇ ਨਾਲ ਕੀ ਸਵਾਲ ਜਵਾਬ ਕਰਨਗੇ, ਤੈਨੂੰ ਪਤਾ ਲੱਗੂਗਾ। ਕਿਉਂਕਿ ਜਿਹੇ ਜਿਹੇ ਤੈਨੂੰ ਤੇਰੇ ਸਤੌਜ ਪਿੰਡ ਦੇ ਲੋਕ ਐ, ਉਹੇ ਜਿਹੇ ਸਾਨੂੰ ਸਾਡੇ ਕਮਾਲੂ ਪਿੰਡ ਦੇ ਲੋਕ ਐ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆਂ। ਜਿੱਥੇ ਮਰਜ਼ੀ ਸੱਦ ਲਿਓ, ਜਿੱਥੇ ਮਰਜ਼ੀ ਬੁਲਾ ਲਿਓ, ਜਿੱਥੇ ਮਰਜ਼ੀ ਚਾਹੇ ਫਾਹੇ ਚੜਾ ਦਿਓ। ਅਸੀਂ ਕਈ ਬੰਦੇ ਕਹਿ ਦਿੰਦੇ ਆ ਵੀ ਇਹ ਵੋਟਾਂ ਕਰਕੇ। ਮੈਂ ਤਾਂ, ਅਮਿਤੋਜ ਮਾਨ ਜੀ ਬੈਠੇ ਆ, ਮੈਂ ਤਾਂ ਵੋਟਾਂ 'ਚ ਵੀ ਖੜਾ ਹੋਇਆ ਸੀ। MA, BEd, DPEd, TET qualify, ਵੋਟਾਂ 'ਚ ਵੀ ਖੜਾ ਹੋਇਆ ਸੀ। ਮੈਨੂੰ ਪਤਾ ਕੀ ਕਹਿੰਦੇ ਸੀ ਪਿੰਡਾਂ ਵਾਲੇ? ਸ਼ਰੀਫ ਵਾਲਾ ਹੈ, ਨਰਮ ਵਾਲਾ, ਇਹਨਾਂ ਨੂੰ ਲਗਾੜੇ ਚਾਹੀਦੇ ਆ। ਉਹ ਲਗਾੜਾ ਕੋਈ ਆਇਆ ਬੈਠਣ ਉੱਥੇ? ਦੱਸੋ ਇਮਾਨਦਾਰੀ ਨਾਲ, ਕੋਈ ਆਇਆ ਉੱਥੇ ਬੈਠਣ? ਕੋਈ ਨਹੀਂ ਆਉਂਦਾ, ਕੱਲੇ ਨੰਬਰ ਕੁੱਟਣ ਆ ਜਾਂਦੇ ਆ। ਹੁਣ ਸਾਨੂੰ ਕੋਈ ਵੋਟਾਂ ਦੀ ਵੀ ਝਾਕ ਨਹੀਂ। ਅਸੀਂ ਤਾਂ ਕਹਿੰਦੇ ਆ ਕਿ ਆਪ ਦਾ ਏਕਾ ਕਾਇਮ ਰੱਖੋ, ਇਹਨਾਂ ਲੀਡਰਾਂ ਨੂੰ ਪਿੰਡਾਂ 'ਚ ਵੜਨ ਤੋਂ ਰੋਕੋ। ਇਹ ਸਾਰੇ ਸਾਡੇ ਦੋਖੀ ਹੈ। ਜੇ ਅੱਜ ਸਾਡੇ ਬੱਚੇ ਕੈਂਸਰ ਨਾਲ ਮਰ ਰਹੇ ਹੈ, ਉਹਦੇ ਵਾਸਤੇ ਕੱਲੇ ਝਾੜੂ ਵਾਲੇ ਨਹੀਂ, ਉਹਦੇ ਵਾਸਤੇ ਅਕਾਲੀ, ਕਾਂਗਰਸੀ, ਬੀਜੇਪੀ ਸਾਰੇ ਜ਼ਿੰਮੇਵਾਰ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ, ਹੋਰ ਵੀ ਬੁਲਾਰਿਆਂ ਨੇ ਬੋਲਣਾ ਹੈ। ਬਾਈ Jagjeet singh Rama, ਇਹਨਾਂ ਦਾ ਮੈਂ ਸਪੈਸ਼ਲ ਧੰਨਵਾਦ ਕਰਦਾ ਹਾਂ ਕਿ ਬਾਈ ਕੋਈ ਜ਼ਿਆਦਾ ਵੱਡੀ ਪ੍ਰਾਪਰਟੀ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਇੱਕ ਛੋਟੀ ਜਿਹੀ ਦੁਕਾਨ ਹੈ ਰਾਮੇ, ਤੁਹਾਡੇ ਕੋਲੇ ਲਗਭਗ ਰੋਜ਼ ਵਾਂਗੂ ਆਉਂਦਾ ਹੈ ਤੇ ਲੋਕਾਂ ਦੀ ਆਵਾਜ਼ ਬਣਦਾ ਹੈ, ਰੋਜ਼ ਕੋਈ ਨਾ ਕੋਈ ਵੀਡੀਓ ਬਣਾ ਕੇ ਪਾਉਂਦਾ ਹੈ। ਇਹਦੇ ਨਾਂ ਤੇ ਵੀ ਥੋੜਾ ਜਿਹਾ ਆਪਾਂ ਬਾਈ ਦੀ ਹੌਸਲਾ ਅਫਜ਼ਾਈ ਕਰ ਦਈਏ, ਇੱਕ ਤਾੜੀ ਜ਼ਰੂਰ ਮਾਰ ਦਿਓ, ਕਿਉਂਕਿ ਨੌਜਵਾਨ ਬਹੁਤ ਸੰਘਰਸ਼ੀਲ ਹੈ। ਦੇਖੋ, ਸੰਘਰਸ਼ਾਂ ਦੇ ਵਿੱਚ ਤਾੜੀਆਂ ਤਾਂ ਨਹੀਂ ਵੱਜਦੀਆਂ, ਪਰ ਹੌਸਲਾ ਵਧਾਉਣ ਵਾਸਤੇ, ਕਿਉਂਕਿ ਇਹੋ ਜਿਹੇ ਮੁੰਡਿਆਂ ਦੀ, ਇਹੋ ਜਿਹੇ ਨੌਜਵਾਨਾਂ ਦੀ, ਗਗਨ ਬੈਠਾ ਬਾਈ, ਜਗਸੀਰ ਹੈ ਸ਼ੇਰਗੜ੍ਹ, ਇਹ ਸਾਡੇ ਇਲਾਕੇ ਦੀ ਸ਼ਾਨ ਹੈ। ਇਹਨਾਂ ਲੋਕ ਇਹ ਸਾਡੇ ਇਲਾਕੇ ਦੀ ਆਵਾਜ਼ ਬਣਦੇ ਹੈ। ਬਹੁਤ ਬਹੁਤ ਧੰਨਵਾਦ। ਇੱਕ ਫਤਿਹ ਇੰਨੀ ਗੱਜ ਕੇ ਬੁਲਾ ਦਿਓ, ਮੈਨੂੰ ਵੀ ਲੱਗੇ ਵੀ ਮੈਂ ਦਿਲੋਂ ਬੋਲਿਆ, ਅੰਦਰੋਂ।